ਚਲੋ ਸੰਗਤੇ ਚਲੋ ਗੁਰੂ ਦੇ ਦਵਾਰੇ, ਚਲੋ ਸੰਗਤੇ ਚਲੋ ਗੁਰੂ ਦੇ ਦਵਾਰੇ। ਸੇਵਾ ਦੀਆਂ ਮੌਜਾਂ ਜਿੱਥੇ ਨਾਮ ਦੇ ਪਸਾਰੇ, ਸੇਵਾ ਦੀਆਂ ਮੌਜਾਂ ਜਿੱਥੇ ਨਾਮ ਦੇ ਪਸਾਰੇ। ਚਲੋ ਸੰਗਤੇ, ਚਲੋ ਸੰਗਤੇ ਚਲੋ ਗੁਰੂ ਦੇ ਦਵਾਰੇ, ਚਲੋ ਸੰਗਤੇ ਚਲੋ ਗੁਰੂ ਦੇ ਦਵਾਰੇ। ਰਾਤ ਗਈ ਬਾਤ ਗਈ ਗੱਲ ਝੁਠਲਾਓ ਜੀ, ਗੁਰੂ ਡੇਰੇ ਚੱਲੋ ਜਾ ਕੇ ਹਾਜ਼ਰੀ ਲਵਾਓ ਜੀ। ਰਾਤ ਗਈ ਬਾਤ ਗਈ ਗੱਲ ਝੁਠਲਾਓ ਜੀ, ਗੁਰੂ ਡੇਰੇ ਚੱਲੋ ਜਾ ਕੇ ਹਾਜ਼ਰੀ ਲਵਾਓ ਜੀ। ਫਿਕਰਾਂ ਨੂੰ ਛੱਡ ਦੇਵੋ ਗੁਰੂ ਦੇ ਸਹਾਰੇ, ਫਿਕਰਾਂ ਨੂੰ ਛੱਡ ਦੇਵੋ ਗੁਰੂ ਦੇ ਸਹਾਰੇ। ਚਲੋ ਸੰਗਤੇ, ਚਲੋ ਸੰਗਤੇ ਚਲੋ ਗੁਰੂ ਦੇ ਦਵਾਰੇ, ਚਲੋ ਸੰਗਤੇ ਚਲੋ ਗੁਰੂ ਦੇ ਦਵਾਰੇ। ਜਿਨ੍ਹਾਂ ਨਾਮ ਲਿਆ ਨਹੀਂ ਉਹ ਕਰ ਲੋ ਤਿਆਰੀਆਂ, ਆਉਣੀਆਂ ਨੇ ਇੱਕ ਦਿਨ ਸਾਡੀਆਂ ਵੀ ਵਾਰੀਆਂ। ਜਿਨ੍ਹਾਂ ਨਾਮ ਲਿਆ ਨਹੀਂ ਉਹ ਕਰ ਲੋ ਤਿਆਰੀਆਂ, ਆਉਣੀਆਂ ਨੇ ਇੱਕ ਦਿਨ ਸਾਡੀਆਂ ਵੀ ਵਾਰੀਆਂ। ਮਿਲ ਜਾਣੇ ਸਾਨੂੰ ਵੀ ਤਾਂ ਨਾਮ ਦੇ ਹੁਲਾਰੇ, ਮਿਲ ਜਾਣਾ ਸਾਨੂੰ ਵੀ ਤਾਂ ਨਾਮ ਦੇ ਹੁਲਾਰੇ। ਚਲੋ ਸੰਗਤੇ, ਚਲੋ ਸੰਗਤੇ ਚਲੋ ਗੁਰੂ ਦੇ ਦਵਾਰੇ, ਚਲੋ ਸੰਗਤੇ ਚਲੋ ਗੁਰੂ ਦੇ ਦਵਾਰੇ। ਸਤਿਗੁਰੂ ਮੇਰੇ ਬੜੇ ਦੀਨ ਦਿਆਲ ਨੇ, ਬਿਨਾਂ ਦੱਸੇ ਜਾਣ ਲੈਂਦੇ ਦਿਲ ਵਾਲਾ ਹਾਲ ਨੇ। ਸਤਿਗੁਰੂ ਮੇਰੇ ਬੜੇ ਦੀਨ ਦਿਆਲ ਨੇ, ਬਿਨਾਂ ਦੱਸੇ ਜਾਣ ਲੈਂਦੇ ਦਿਲ ਵਾਲਾ ਹਾਲ ਨੇ। ਬਿਨਾਂ ਦੱਸਿਆ ਹੀ ਸਾਡੇ ਕਾਜ ਸਵਾਰੇ, ਬਿਨਾਂ ਦੱਸਿਆ ਹੀ ਸਾਡੇ ਕਾਜ ਸਵਾਰੇ। ਚਲੋ ਸੰਗਤੇ, ਚਲੋ ਸੰਗਤੇ ਚਲੋ ਗੁਰੂ ਦੇ ਦਵਾਰੇ, ਚਲੋ ਸੰਗਤੇ ਚਲੋ ਗੁਰੂ ਦੇ ਦਵਾਰੇ।
ਬਾਬਾ ਜੀ ਦਾ ਡੇਰਾ ਸਾਰੀ ਦੁਨੀਆ ਦਾ ਧਾਮ ਏ, ਕੋਈ ਬੋਲੇ ਅੱਲਾ, ਕੋਈ ਬੋਲੇ ਰਾਮ ਰਾਮ ਏ। ਬਾਬਾ ਜੀ ਦਾ ਡੇਰਾ ਸਾਰੀ ਦੁਨੀਆ ਦਾ ਧਾਮ ਏ, ਕੋਈ ਬੋਲੇ ਅੱਲਾ, ਕੋਈ ਬੋਲੇ ਰਾਮ ਰਾਮ ਏ। ਸਾਰਿਆਂ ਲਈ ਸਾਂਝੇ ਇੱਥੇ ਲੱਗਦੇ ਭੰਡਾਰੇ, ਸਾਰਿਆਂ ਲਈ ਸਾਂਝੇ ਇੱਥੇ ਲੱਗਦੇ ਭੰਡਾਰੇ। ਚੱਲੋ ਸੰਗਤੇ, ਚੱਲੋ ਸੰਗਤੇ, ਚੱਲੋ ਗੁਰੂ ਦੇ ਦਵਾਰੇ। ਚੱਲੋ ਸੰਗਤੇ, ਚੱਲੋ ਗੁਰੂ ਦੇ ਦਵਾਰੇ। ਸੇਵਾ ਦੀਆਂ ਮੌਜਾਂ ਜਿੱਥੇ ਨਾਮ ਦੇ ਪਸਾਰੇ, ਸੇਵਾ ਦੀਆਂ ਮੌਜਾਂ ਜਿੱਥੇ ਨਾਮ ਦੇ ਪਸਾਰੇ। ਚੱਲੋ ਸੰਗਤੇ, ਚੱਲੋ ਸੰਗਤੇ, ਚੱਲੋ ਗੁਰੂ ਦੇ ਦਵਾਰੇ। ਚੱਲੋ ਸੰਗਤੇ, ਚੱਲੋ ਗੁਰੂ ਦੇ ਦਵਾਰੇ। ਚਾਂਦੀ ਤੋਂ ਸੋਨਾ ਮਹਿੰਗਾ, ਸੋਨੇ ਤੋਂ ਹੀਰਾ। ਚਾਂਦੀ ਤੋਂ ਸੋਨਾ ਮਹਿੰਗਾ, ਸੋਨੇ ਤੋਂ ਹੀਰਾ। ਗੁਰੂ ਮੇਰਾ ਅਨਮੋਲ ਨੀ ਮਾਏ, ਕਿਵੇਂ ਦੇਵਾਂ ਤੱਕੜੀ 'ਚ ਤੋਲ। ਜਾਨ ਮੇਰੀ ਮੈਨੂੰ ਸਭ ਤੋਂ ਪਿਆਰੀ, ਜਾਨ ਮੇਰੀ ਮੈਨੂੰ ਸਭ ਤੋਂ ਪਿਆਰੀ। ਗੁਰੂ ਪਿੱਛੇ ਦੇਵਾਂ ਇਹ ਵੀ ਰੋਲ ਨੀ ਮਾਏ, ਗੁਰੂ ਮੇਰਾ ਅਨਮੋਲ। ਚਾਂਦੀ ਤੋਂ ਸੋਨਾ ਮਹਿੰਗਾ, ਸੋਨੇ ਤੋਂ ਹੀਰਾ। ਚਾਂਦੀ ਤੋਂ ਸੋਨਾ ਮਹਿੰਗਾ, ਸੋਨੇ ਤੋਂ ਹੀਰਾ। ਗੁਰੂ ਮੇਰਾ ਅਨਮੋਲ ਨੀ ਮਾਏ, ਕਿਵੇਂ ਦੇਵਾਂ ਤੱਕੜੀ 'ਚ ਤੋਲ। ਸਖੀਆਂ ਮੈਨੂੰ ਕਰਨ ਮਖੌਲਾਂ, ਸਖੀਆਂ ਮੈਨੂੰ ਕਰਨ ਮਖੌਲਾਂ। ਲੱਭ ਲਿਆ ਕਿਹੜਾ ਨੀ ਤੂੰ ਟੋਲ ਨੀ ਮਾਏ, ਕਹਿੰਦੀਆਂ ਮੈਨੂੰ ਬਕਲੋਲ। ਦਿਲ ਦੀਆਂ ਰਮਜ਼ਾਂ ਜਾਣਦੇ ਜੋਗੀ, ਦਿਲ ਦੀਆਂ ਰਮਜ਼ਾਂ ਜਾਣਦੇ ਜੋਗੀ। ਦੁਨੀਆ ਕੀ ਜਾਣੇ ਮਨ ਪੋਲ ਨੀ ਮਾਏ, ਗੁਰੂ ਮੇਰਾ ਅਨਮੋਲ। ਚਾਂਦੀ ਤੋਂ ਸੋਨਾ ਮਹਿੰਗਾ, ਸੋਨੇ ਤੋਂ ਹੀਰਾ। ਚਾਂਦੀ ਤੋਂ ਸੋਨਾ ਮਹਿੰਗਾ, ਸੋਨੇ ਤੋਂ ਹੀਰਾ। ਗੁਰੂ ਮੇਰਾ ਅਨਮੋਲ ਨੀ ਮਾਏ, ਕਿਵੇਂ ਦੇਵਾਂ ਤੱਕੜੀ 'ਚ ਤੋਲ।
ਧੰਨੇ ਨੂੰ ਪਾਂਡੇ ਜਦ ਪੱਥਰ ਸੀ ਦਿੱਤਾ, ਧੰਨੇ ਨੂੰ ਪਾਂਡੇ ਜਦ ਪੱਥਰ ਸੀ ਦਿੱਤਾ, ਹੋਇਆ ਨਾ ਉਹ ਡਾਵਾਂ ਡੋਲ ਨੀ ਮਾਏ, ਰੱਬ ਬੁਲਾਇਆ ਖੁਦ ਕੋਲ। ਰੱਬ ਨਾ ਪੁੱਛਦਾ ਜਾਤ ਕਿਸੇ ਦੀ, ਰੱਬ ਨਾ ਪੁੱਛਦਾ ਜਾਤ ਕਿਸੇ ਦੀ, ਵੰਡਦਾ ਦਾਤਾਂ ਦਿਲ ਖੋਲ ਨੀ ਮਾਏ, ਗੁਰੂ ਮੇਰਾ ਅਨਮੋਲ। ਚਾਂਦੀ ਤੋਂ ਸੋਨਾ ਮਹਿੰਗਾ, ਸੋਨੇ ਤੋਂ ਹੀਰਾ, ਚਾਂਦੀ ਤੋਂ ਸੋਨਾ ਮਹਿੰਗਾ, ਸੋਨੇ ਤੋਂ ਹੀਰਾ, ਗੁਰੂ ਮੇਰਾ ਅਨਮੋਲ ਨੀ ਮਾਏ, ਕਿਵੇਂ ਦੇਵਾਂ ਤੱਕੜੀ 'ਚ ਤੋਲ। ਕਰਾਂ ਉਡੀਕਾਂ ਮੈਂ ਤਰਲੇ ਪਾਵਾਂ, ਕਰਾਂ ਉਡੀਕਾਂ ਮੈਂ ਤਰਲੇ ਪਾਵਾਂ, ਯਾਦ ਕਰੋ ਕੀਤਾ ਕੌਲ ਗੁਰੂ ਜੀ, ਦਿਲ ਨੂੰ ਪੈਂਦੇ ਮੇਰੇ ਹੌਲ। ਦੇ ਦਿਓ ਦਰਸ਼ਨ ਬੇਨਤੀ ਮੇਰੀ, ਦੇ ਦਿਓ ਦਰਸ਼ਨ ਬੇਨਤੀ ਮੇਰੀ, ਕਰੋ ਨਾ ਟਾਲ ਮਟੋਲ ਗੁਰੂ ਜੀ, ਚਰਨ ਟਿਕਾਓ ਮੇਰੇ ਕੋਲ। ਚਾਂਦੀ ਤੋਂ ਸੋਨਾ ਮਹਿੰਗਾ, ਸੋਨੇ ਤੋਂ ਹੀਰਾ, ਚਾਂਦੀ ਤੋਂ ਸੋਨਾ ਮਹਿੰਗਾ, ਸੋਨੇ ਤੋਂ ਹੀਰਾ, ਗੁਰੂ ਮੇਰਾ ਅਨਮੋਲ ਨੀ ਮਾਏ, ਕਿਵੇਂ ਦੇਵਾਂ ਤੱਕੜੀ 'ਚ ਤੋਲ। ਜਾਨ ਮੇਰੀ ਮੈਨੂੰ ਸਭ ਤੋਂ ਪਿਆਰੀ, ਜਾਨ ਮੇਰੀ ਮੈਨੂੰ ਸਭ ਤੋਂ ਪਿਆਰੀ, ਗੁਰੂ ਪਿੱਛੇ ਦੇਵਾਂ ਇਹ ਵੀ ਰੋਲ ਨੀ ਮਾਏ, ਗੁਰੂ ਮੇਰਾ ਅਨਮੋਲ। ਚਾਂਦੀ ਤੋਂ ਸੋਨਾ ਮਹਿੰਗਾ, ਸੋਨੇ ਤੋਂ ਹੀਰਾ, ਚਾਂਦੀ ਤੋਂ ਸੋਨਾ ਮਹਿੰਗਾ, ਸੋਨੇ ਤੋਂ ਹੀਰਾ, ਗੁਰੂ ਮੇਰਾ ਅਨਮੋਲ ਨੀ ਮਾਏ, ਕਿਵੇਂ ਦੇਵਾਂ ਤੱਕੜੀ 'ਚ ਤੋਲ। ਨਦੀਏ ਬਿਆਸ ਦੀਏ, ਤੇਰੇ ਕੰਢੇ ਉੱਤੇ ਇੱਕ ਸਾਧੂ ਦਾ ਡੇਰਾ ਏ। ਨਦੀਏ ਬਿਆਸ ਦੀਏ, ਤੇਰੇ ਕੰਢੇ ਉੱਤੇ ਇੱਕ ਸਾਧੂ ਦਾ ਡੇਰਾ ਏ। ਨਾਮ ਦਾ ਸਰੂਪ ਜਿੱਥੇ, ਨਾਮ ਦਾ ਸਰੂਪ ਜਿੱਥੇ ਕਰਦਾ ਬਸੇਰਾ ਏ। ਨਦੀਏ ਬਿਆਸ ਦੀਏ, ਤੇਰੇ ਕੰਢੇ ਉੱਤੇ ਇੱਕ ਸਾਧੂ ਦਾ ਡੇਰਾ ਏ। ਨਦੀਏ ਬਿਆਸ ਦੀਏ, ਨਦੀਏ ਬਿਆਸ ਦੀਏ। ਜੰਗਲ ਸੀ ਬੇਲਾ ਸੀਗਾ, ਸੀਗੇ ਇੱਥੇ ਟੋਏ ਟਿੱਬੇ। ਵਸ ਗਿਆ ਸੈਰ ਉਸ ਜੋਗੀ ਪਾਇਆ ਪੈਰ ਜਿੱਥੇ। ਜੰਗਲ ਸੀ ਬੇਲਾ ਸੀਗਾ, ਸੀਗੇ ਇੱਥੇ ਟੋਏ ਟਿੱਬੇ। ਵਸ ਗਿਆ ਸੈਰ ਉਸ ਜੋਗੀ ਪਾਇਆ ਪੈਰ ਜਿੱਥੇ। ਅੱਜ ਇਸ ਧਰਤੀ ਦਾ, ਅੱਜ ਇਸ ਧਰਤੀ ਦਾ, ਅੱਜ ਇਸ ਧਰਤੀ ਦਾ ਨਵਾਂ ਹੀ ਸਵੇਰਾ ਏ। ਨਦੀਏ ਬਿਆਸ ਦੀਏ, ਤੇਰੇ ਕੰਢੇ ਉੱਤੇ ਇੱਕ ਸਾਧੂ ਦਾ ਡੇਰਾ ਏ। ਨਦੀਏ ਬਿਆਸ ਦੀਏ, ਨਦੀਏ ਬਿਆਸ ਦੀਏ। ਮਿਲਦੀਆਂ ਸੇਵਾ ਦਾਤਾਂ ਸਤਸੰਗ ਚੱਲਦੇ, ਸੱਚੇ ਸੌਦੇ ਹੁੰਦੇ ਇੱਥੇ ਕਿਸੇ ਨੂੰ ਨਾ ਛਲਦੇ। ਮਿਲਦੀਆਂ ਸੇਵਾ ਦਾਤਾਂ ਸਤਸੰਗ ਚੱਲਦੇ, ਸੱਚੇ ਸੌਦੇ ਹੁੰਦੇ ਇੱਥੇ ਕਿਸੇ ਨੂੰ ਨਾ ਛਲਦੇ। ਸਭ ਦਾ ਹੀ ਸਾਂਝਾ ਹੈ ਉਹ, ਸਭ ਦਾ ਹੀ ਸਾਂਝਾ ਹੈ ਉਹ, ਸਭ ਦਾ ਹੀ ਸਾਂਝਾ ਹੈ ਉਹ, ਤੇਰਾ ਏ ਨਾ ਮੇਰਾ ਏ। ਨਦੀਏ ਬਿਆਸ ਦੀਏ, ਤੇਰੇ ਕੰਢੇ ਉੱਤੇ ਇੱਕ ਸਾਧੂ ਦਾ ਡੇਰਾ ਏ। ਨਦੀਏ ਬਿਆਸ ਦੀਏ, ਨਦੀਏ ਬਿਆਸ ਦੀਏ। ਨੀਵਿਆਂ ਨੇ ਇੱਥੇ ਆ ਕੇ ਉੱਚਿਆਂ ਨਾਲ ਲਾਈਆਂ ਨੇ, ਉੱਚਿਆਂ ਨੇ ਨੀਵਿਆਂ ਨਾਲ ਦਿਲ ਤੋਂ ਨਿਭਾਈਆਂ ਨੇ।
ਨੀਵਿਆਂ ਨੇ ਇੱਥੇ ਆ ਕੇ ਉੱਚਿਆਂ ਨਾਲ ਲਾਈਆਂ ਨੇ, ਉੱਚਿਆਂ ਨੇ ਨੀਵਿਆਂ ਨਾਲ ਦਿਲ ਤੋਂ ਨਿਭਾਈਆਂ ਨੇ। ਭੇਦ ਭਾਵ ਇੱਥੇ ਨਾ ਕੋਈ, ਭੇਦ ਭਾਵ ਇੱਥੇ ਨਾ ਕੋਈ, ਭੇਦ ਭਾਵ ਇੱਥੇ ਨਾ ਕੋਈ, ਝਗੜਾ ਨਾ ਚੇਰਾ ਏ। ਨਦੀਏ ਬਿਆਸ ਦੀਏ, ਤੇਰੇ ਕੰਢੇ ਉੱਤੇ ਇੱਕ ਸਾਧੂ ਦਾ ਡੇਰਾ ਏ। ਨਦੀਏ ਬਿਆਸ ਦੀਏ, ਤੇਰੇ ਕੰਢੇ ਉੱਤੇ ਇੱਕ ਸਾਧੂ ਦਾ ਡੇਰਾ ਏ। ਨਾਮ ਦਾ ਸਰੂਪ ਜਿੱਥੇ ਕਰਦਾ ਬਸੇਰਾ ਏ। ਨਦੀਏ ਬਿਆਸ ਦੀਏ, ਤੇਰੇ ਕੰਢੇ ਉੱਤੇ ਇੱਕ ਜੋਗੀ ਦਾ ਡੇਰਾ ਏ। ਨਦੀਏ ਬਿਆਸ ਦੀਏ, ਤੇਰੇ ਕੰਢੇ ਉੱਤੇ ਇੱਕ ਸਾਧੂ ਦਾ ਡੇਰਾ ਏ। ਨਦੀਏ ਬਿਆਸ ਦੀਏ, ਨਦੀਏ ਬਿਆਸ ਦੀਏ।